ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸੰਗਤ ਜੀ, ਮੈਂ ਜਿਹੜੀ ਆਪ ਜੀ ਨੂੰ ਬੇਨਤੀ ਕਰਨ ਲੱਗਾ ਹਾਂ, ਇਹ ਬਹੁਤ ਜ਼ਰੂਰੀ ਅਤੇ ਧਿਆਨ ਦੇ ਨਾਲ ਸੁਣਨ ਵਾਲੀ ਹੈ ਆਪਣੀ, ਕਿਉਂਕਿ ਜਿੱਥੇ ਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਸਨ, ਉਹਨਾਂ ਨੇ ਇੱਕ ਤਲਵਾਰ ਪਹਿਨੀ ਸੀ ਮੀਰੀ ਦੀ, ਭਾਵ ਕਿ ਰਾਜ ਦੀ। ਰਾਜ ਮਤਲਬ ਆਪਣੀ ਕੌਮ ਨੂੰ ਇਕੱਤਰ ਕਰਨ ਵਾਸਤੇ ਉਹਨਾਂ ਨੇ ਇੱਕ ਮੀਰੀ ਦੀ ਤਲਵਾਰ ਪਹਿਨਣ ਪਹਿਨਣ ਕੀਤੀ, ਇੱਕ ਪੀਰੀ ਦੀ। ਪੀਰੀ ਦੀ ਜਿਹੜੀ ਧਾਰਮਿਕ ਤਲਵਾਰ ਅਤੇ ਮੀਰੀ ਦੀ ਰਾਜ ਦੀ ਤਲਵਾਰ। ਹੁਣ ਜਿੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ ਆਪਣੀ ਕੌਮ ਇਕੱਤਰ ਹੋ ਰਹੀ ਆ, ਤੇ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਆਪ ਸੰਗਤਾਂ ਨੂੰ ਜਾਂ ਸੋਸ਼ਲ ਮੀਡੀਆ ਰਾਹੀਂ ਜਾਂ ਜਿੱਥੇ ਵੀ ਆਪਣੇ ਧਾਰਮਿਕ ਸਮਾਗਮ ਹੁੰਦੇ ਹਨ ਜਾਂ ਸਮਾਜਿਕ ਸਮਾਗਮ ਹੁੰਦੇ ਹਨ, ਉਹਨਾਂ ਦੇ ਵਿੱਚ ਜਾ ਕਰਕੇ ਜਿੱਥੇ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਜਿਹੜੀਆਂ ਨੇੜੇ ਆ ਚੁੱਕੀਆਂ ਹਨ, ਥੋੜੇ ਚਿਰ ਨੂੰ ਹੋਣੀਆਂ ਹਨ, ਭਾਵੇਂ ਛੇ ਮਹੀਨਿਆਂ ਦੇ ਵਿੱਚ ਹੋ ਜਾਣ, ਭਾਵੇਂ ਚੌਂ ਮਹੀਨਿਆਂ 'ਚ, ਭਾਵੇਂ ਸਾਲ ਲੱਗ ਜੇ, ਆਪਾਂ ਤਿਆਰੀ ਰੱਖਣੀ ਹੈ ਆਪਣੀ। ਵੱਧ ਤੋਂ ਵੱਧ ਹੁਣ ਸਮਾਂ ਹੋਰ ਮਿਲ ਚੁੱਕਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੋਟਾਂ ਹਨ, ਜੇ ਪਿੰਡਾਂ ਦੇ ਵਿੱਚ ਨਹੀਂ ਬਣੀਆਂ, ਜਿਨ੍ਹਾਂ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖੰਡੇ ਬਾਟੇ ਦੀ ਪਹੁ ਲਈ ਹੋਈ ਆ, ਉਹ ਖੰਡੇ ਬਾਟੇ ਦੀ ਪਹੁ ਲੈ ਕੇ ਆਪਣੀ ਜਿਹੜੀ ਆ ਵੋਟ ਵੀ ਬਣਾ ਸਕਦੇ ਹਨ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਪਾਂ ਇਲੈਕਸ਼ਨ ਵੀ ਲੜਨੀ ਆ। ਅਤੇ ਉਸ ਤੋਂ ਬਾਅਦ ਵੀਹ ਸੌ ਸਤਾਈ ਭਾਵ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਆ ਉਹ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਵੀ ਆਉਣੀ ਹੈ, ਜੋ ਕਿ ਜਿੱਥੇ ਤੁਸੀਂ ਅੱਜ ਆਏ ਜੇ ਵੱਡੀ ਗਿਣਤੀ ਦੇ ਵਿੱਚ, ਇਹ ਜਿਹੜਾ ਸਥਾਨ ਹੈ ਦੋ ਹਲਕਿਆਂ ਨੂੰ ਲੱਗਦਾ, ਹਲਕਾ ਜੰਡਿਆਲਾ ਗੁਰੂ ਅਤੇ ਮਜੀਠਾ। ਸੋ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਜੋ ਆਪਾਂ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਨਗਰ ਦੇਲਾਵਾਲ, ਚੇਅਰਮੈਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ, ਜਿਨ੍ਹਾਂ ਵੱਲੋਂ ਹਲਕੇ ਦੀ ਸੇਵਾ ਆਰੰਭ ਦਿੱਤੀ ਗਈ ਆ, ਇਹਨਾਂ ਨੇ ਇੱਕ ਐਂਬੂਲੈਂਸ ਲਈ ਆ ਅਤੇ ਜਿੱਥੇ ਵੀ ਕਿਸੇ ਨੂੰ ਮਦਦ ਦੀ ਲੋੜ ਹੁੰਦੀ ਪਹੁੰਚਦੇ ਆ। ਜੇ ਕਿਸੇ ਗਰੀਬ ਦੇ ਘਰ ਦੀ ਛੱਤ ਦਾ ਉਹ ਵੀ ਇਹ ਕਰਦੇ ਆ, ਤੇ ਇਹ ਵੱਡੀ ਗਿਣਤੀ ਦੇ ਵਿੱਚ ਹਲਕੇ ਦੀ ਸੇਵਾ ਦੇ ਵਿੱਚ ਤਤਪਰ ਹਨ। ਸੋ ਇਹ ਸਟੇਜ ਤੋਂ ਇਹਨਾਂ ਨੂੰ ਸਰੋਪਾ ਦੇ ਕੇ ਇਹਨਾਂ ਦਾ ਸਨਮਾਨ ਕਰਕੇ ਜੋ ਜਿਹੜੇ ਹਲਕਾ ਜੰਡਿਆਲਾ ਗੁਰੂ ਆ ਵੀਹ ਸੌ ਸਤਾਈ ਵਾਸਤੇ ਤਗੜੇ ਹੋ ਕੇ ਸੇਵਾ ਕਰਨ, ਇਹਨਾਂ ਨੂੰ ਇੱਥੋਂ ਆਸ਼ੀਰਵਾਦ ਵੀ ਦਿੱਤਾ ਜਾਊਗਾ, ਸੰਤਾਂ ਮਹਾਂਪੁਰਸ਼ਾਂ ਵੱਲੋਂ ਸਨਮਾਨ ਵੀ ਦਿੱਤਾ ਜਾਊਗਾ। ਤੇ ਤੁਸੀਂ ਸਾਰੀ ਸੰਗਤ ਨੇ ਸਾਰੀ ਸੰਗਤ ਨੇ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਵੀ ਕਰਨਾ ਤੇ ਇਹਨਾਂ ਦੇ ਨਾਲ ਖੜਨਾ ਵਾ, ਕਿਉਂਕਿ ਹਾਲੇ ਤੁਹਾਡੇ ਕੋਲ ਬਹੁਤ ਸਮਾਂ ਵਾ, ਇਹਨਾਂ ਦੇ ਨਾਲ ਤਾਲਮੇਲ ਬਣਾ ਕੇ ਰੱਖਣਾ ਵਾ। ਤੇ ਜੇ ਕਿਸੇ ਨੂੰ ਕੋਈ ਦਿੱਕਤ ਹੈ ਉਹ ਵੀ ਇਹਨਾਂ ਦੇ ਨਾਲ ਮਿਲ ਕੇ ਜਿਹੜੇ ਮਸਲੇ ਦਾ ਹੱਲ ਕਰਨਾ। ਸੋ ਅੱਜ ਇਸ ਸਟੇਜ ਤੋਂ ਇਹਨਾਂ ਨੂੰ ਸਨਮਾਨ ਦੇ ਕੇ ਜਿਹੜੀ ਹਲਕਾ ਜੰਡਿਆਲਾ ਗੁਰੂ ਮੀਰੀ ਤੇ ਪੀਰੀ ਦੇ ਸੰਕਲਪ ਨੂੰ ਜਿਹੜਾ ਸਫਲਾ ਕਰਨ ਵਾਸਤੇ ਉਹਦੀ ਜਿਹੜੀ ਸੇਵਾ ਸੰਭਾਲ ਦਿੱਤੀ ਜਾ ਰਹੀ ਹੈ, ਸਾਰੇ ਗੱਜ ਕੇ ਜੈਕਾਰਾ ਗਜਾਈਏ ਤੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਨਗਰ ਦੇਲਾਂਵਾਲ ਇਹਨਾਂ ਦਾ ਸਨਮਾਨ ਕਰੀਏ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਸੋ ਇਹਨਾਂ ਦੇ ਨਾਲ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਵਾਸਤੇ ਹਲਕਾ ਜੰਡਿਆਲਾ ਗੁਰੂ ਤੋਂ ਸਰਦਾਰ ਜਥੇਦਾਰ ਹਰਵਿੰਦਰ ਸਿੰਘ ਜੀ ਫੌਜੀ ਸਾਹਿਬ, ਜਿਹੜੇ ਦੇਸ਼ ਦੀ ਸੇਵਾ ਕਰਕੇ ਆਏ ਹਨ, ਹੁਣ ਰਿਟਾਇਰ ਹੋ ਚੁੱਕੇ ਹਨ। ਹੁਣ ਇਹ ਧਾਰਮਿਕ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਵਾਸਤੇ ਅਸੀਂ ਕੋਈ ਪਾਰਟੀ ਵੱਲੋਂ ਨਹੀਂ, ਕਿਸੇ ਧੜੇ ਵੱਲੋਂ ਨਹੀਂ, ਜਿਹੜੀ ਵੀ ਪਾਰਟੀ ਸਾਡੀ ਹਮਾਇਤ ਕਰਨੀ ਚਾਹੂਗੀ ਅਸੀਂ ਉਹਨੂੰ ਕਵਾਂਗੇ ਵੀ ਤੁਸੀਂ ਖਿੜੇ ਮੱਥੇ ਆਓ, ਸਾਡੇ ਨਾਲ ਰਲੋ ਅਤੇ ਸਾਡੇ ਵੱਲੋਂ ਜਿਹੜਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਜੰਡਿਆਲਾ ਗੁਰੂ ਤੋਂ ਸਰਦਾਰ ਹਰਵਿੰਦਰ ਸਿੰਘ ਜੀ ਫੌਜੀ ਪਿੰਡ ਨੰਗਲ ਦਿਆਲ, ਇਹਨਾਂ ਨੂੰ ਜਿਹੜੀ ਆ ਸੇਵਾ ਦਿੱਤੀ ਗਈ ਆ, ਇਹ ਵੱਧ ਚੜ ਕੇ ਸੇਵਾ ਕਰਨਗੇ। ਇਹਨਾਂ ਨਾਲ ਤਾਲਮੇਲ ਕਰਕੇ ਜੇ ਕਿਸੇ ਦੀ ਵੋਟ ਨਹੀਂ ਬਣੀ ਉਹ ਬਣਵਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸੰਗਤ ਜੀ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਨਨਕਾਣਾ ਸਾਹਿਬ ਦਾ ਸਾਕਾ ਹੈ, ਜਿਸ ਤਰ੍ਹਾਂ ਹੁਣੇ ਕਮਾਂਡਰ ਸਾਹਿਬ ਸਰਦਾਰ ਜਸਕਰਨ ਸਿੰਘ ਜੀ ਬੋਲ ਕੇ ਗਏ ਕਿ ਰੰਗਰੇਟਿਆਂ ਦਾ ਬੜਾ ਵੱਡਾ ਉਸ ਦੇ ਵਿੱਚ ਯੋਗਦਾਨ ਆ, ਤੇ ਉਹ ਯੋਗਦਾਨ ਦਾ ਕਰਕੇ ਜਿਹੜਾ ਹੁਣ ਬਾਬਾ ਬਲਦੇਵ ਸਿੰਘ ਜੀ ਸਾਹਮਣੇ ਖੜੇ ਨੇ। ਬਾਬਾ ਜੀ ਇੱਕ ਹਾਰ ਪਾ ਕੇ ਸਾਰਿਆਂ ਨੂੰ ਪਤਾ ਲੱਗ ਜੂ ਵੀ ਬਾਬਾ ਬਲਦੇਵ ਸਿੰਘ ਜੀ ਜਥੇਦਾਰ ਮੁਸਤਰਾਪੁਰ ਵਾਲੇ, ਇਹਨਾਂ ਦੇ ਇਹਨਾਂ ਦੇ ਪਰਿਵਾਰ ਦੇ ਸੱਤ ਜੀ ਇਹਨਾਂ ਦੇ ਪਰਿਵਾਰ ਦੇ ਸੱਤ ਜੀ ਨਨਕਾਣਾ ਸਾਹਿਬ ਸਾਕੇ ਦੇ ਵਿੱਚ ਸ਼ਹੀਦ ਹੋਏ ਸਨ। ਸੋ ਇਹ ਹਰ ਸਾਲ ਹੀ ਨਨਕਾਣਾ ਸਾਹਿਬ ਦਾ ਜਿਹੜਾ ਸਾਕਾ ਵਾ, ਪਿੰਡ ਮੁਸਤਰਾਪੁਰ, ਜ਼ਿਲ੍ਹਾ ਗੁਰਦਾਸਪੁਰ, ਉਥੇ ਬਾਈ ਫਰਵਰੀ ਨੂੰ, ਬਾਈ ਕਿਤੇ ਬਾਈ ਫਰਵਰੀ ਵਾਲੇ ਦਿਨ ਹਰ ਸਾਲ ਹੀ ਬੜੀ ਵੱਡੀ ਪੱਧਰ ਤੇ ਮਨਾਉਂਦੇ ਆ। ਹੋ ਸਕਦਾ ਹੈ ਜੇ ਇਹਨਾਂ ਨੂੰ ਉਧਰ ਦੇ ਹਲਕੇ ਦੀ ਵੀ ਜ਼ਿੰਮੇਵਾਰੀ ਦਿੱਤੀ ਜਾਵੇ। ਸਾਰੀ ਸੰਗਤ ਨੇ ਬਾਬਾ ਬਲਦੇਵ ਸਿੰਘ ਜੀ ਵੱਲੋਂ ਜਿਹੜਾ ਨਨਕਾਣਾ ਸਾਹਿਬ ਦੇ ਸ਼ਹੀਦਾਂ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਪਿੰਡ ਮੁਸਤਰਾਪੁਰ ਜ਼ਿਲ੍ਹਾ ਗੁਰਦਾਸਪੁਰ ਨੇੜੇ ਵਡਾਲਾ ਬਾਂਗਰ, ਉੱਥੇ ਪਹੁੰਚ ਕੇ ਜੋੜ ਮੇਲੇ ਦੀਆਂ ਵੀ ਹਾਜ਼ਰੀਆਂ ਭਰਨੀਆਂ ਤੇ ਸ਼ਰਧਾ ਦੇ ਫੁੱਲ ਸ਼ਹੀਦਾਂ ਨੂੰ ਜਿੱਥੇ ਭੇਟ ਕਰਨੇ ਆ, ਉੱਥੇ ਗੁਰੂ ਖਾਲਸੇ ਦੀਆਂ ਖੁਸ਼ੀਆਂ ਵੀ ਲੈਣੀਆਂ। ਤੇ ਬਾਬਾ ਬਲਦੇਵ ਸਿੰਘ ਜੀ ਵੱਲੇ ਵਾਲੇ ਉਹ ਸਾਰੇ ਆਏ ਹੋਏ ਜਥੇਦਾਰ ਸਾਹਿਬਾਨਾਂ ਨੂੰ ਸਨਮਾਨ ਦੇਣਗੇ। ਉਹਨਾਂ ਦੇ ਨਾਲ ਬਾਬਾ ਪ੍ਰਗਟ ਸਿੰਘ ਜੀ ਮਜੀਠਾ ਰੋਡ ਬਾਈਪਾਸ ਅਤੇ ਜਥੇਦਾਰ ਬਾਬਾ ਸ਼ਮਸ਼ੇਰ ਸਿੰਘ ਜੀ ਬਾਲੇਵਾਲ ਵਾਲੇ, ਜਥੇਦਾਰ ਮਨਪ੍ਰੀਤ ਸਿੰਘ ਜੀ ਬਾਲੇਵਾਲ ਵਾਲੇ ਤੇ ਜਥੇਦਾਰ ਲੱਖਾ ਸਿੰਘ ਜੀ, ਉਹਨਾਂ ਦਾ ਵੀ ਸਨਮਾਨ ਕੀਤਾ ਜਾਊਗਾ। ਹਾਂਜੀ, ਜਥੇਦਾਰ ਦਿਲਬਾਗ ਸਿੰਘ ਜੀ, ਇਹ ਸਾਰਾ ਬਾਲੇਵਾਲ ਦਾ ਪਰਿਵਾਰ ਇੱਥੇ ਹਾਜ਼ਰ ਹੈ। ਹੁਣ ਬਾਬਾ ਇੰਦਰਵੀਰ ਸਿੰਘ ਜੀ ਵੀ ਆਏ ਨੇ, ਉਹਨਾਂ ਨੂੰ ਵੀ ਸਨਮਾਨ ਦਿੱਤਾ ਜਾਊਗਾ। ਸਤਲਾਣੀ ਸਾਹਿਬ ਵਾਲੇ, ਸੰਪਰਦਾ ਸਤਲਾਣੀ ਸਾਹਿਬ, ਬਾਬਾ ਨਿਰਮਲ ਸਿੰਘ ਜੀ ਗੌਂਸਾਬਾਦ ਵਾਲੇ, ਸਾਡੇ ਗਤਕਾ ਮਾਸਟਰ ਜਥੇਦਾਰ ਮਾਸਟਰ ਬਾਬਾ ਸੰਤੋਖ ਸਿੰਘ ਜੀ, ਉਹਨਾਂ ਦੇ ਜਾਣਸ਼ੀਨ ਤੇ ਉਹਨਾਂ ਦੇ ਉੱਤਰਾਧਿਕਾਰੀ ਜਥੇਦਾਰ ਬਾਬਾ ਦਲੇਰ ਸਿੰਘ ਜੀ ਗਤਕਾ ਮਾਸਟਰ, ਜਿਹੜੇ ਬਾਬਾ ਸੰਤੋਖ ਸਿੰਘ ਦੀ ਗੱਦੀ ਦੇ ਵਾਰਸ ਆ, ਮਾਸਟਰ ਜੀ ਦੀ ਉਹਨਾਂ ਦੀ ਗੱਦੀ ਦੇ ਵਾਰਸ ਨੇ, ਉਹਨਾਂ ਦੀ ਤਲਵਾਰ ਵੀ ਇਹਨਾਂ ਦੇ ਗਾਤਰੇ ਆ ਤੇ ਜਦੋਂ ਦਰਸ਼ਨ ਹੁੰਦੇ ਨੇ ਤੇ ਉਹਨਾਂ ਦੇ ਨਾਲ ਹੀ ਦਰਸ਼ਨ ਹੋ ਜਾਂਦੇ ਆ, ਤੇ ਇਹਨਾਂ ਦਾ ਵੀ ਸਨਮਾਨ ਬਾਬਾ ਜੀ ਵੱਲੋਂ ਕੀਤਾ ਜਾਊਗਾ।